ਸੀ ਮੈਂ ਬੈਠਿਆ ਆਪਣੇ ਵੱਲੋਂ, ਸਰਦਾਰ ਮਨਜੀਤ ਸਿੰਘ ਜੀ ਬੈਠੇ, ਹੋਰ ਵੀ ਸਾਡੇ ਦੋ ਚਾਰ ਸਹਿਯੋਗੀ ਸੱਜਣ ਨੇ। ਜਿਹੜਾ ਇਸ ਬੱਚੇ ਦਾ ਭੋਗ ਦੀ ਅਸੀਂ ਰਸਮ ਕਰਨੀ, ਜੋ ਰੀਤੀ ਰਿਵਾਜ ਹੈ ਭੋਗ ਦੀ ਰਸਮ ਕਰਨੀ ਹੈ, ਉਹ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਦੋ ਘੰਟੇ ਅਗਲਾ ਐਤਵਾਰ ਦਿਨ ਚੌਵੀ ਤਰੀਕ, ਚੌਵੀ ਤਰੀਕ, ਚੌਵੀ ਤਰੀਕ ਐਤਵਾਰ ਨੂੰ ਜੀ ਅਸੀਂ ਭੋਗ ਜਿਹੜਾ ਰਵਿਦਾਸ ਗੁਰਦੁਆਰਾ ਪਿੰਡ ਕੁੰਬੜੇ 'ਚ ਸਵੇਰੇ ਆਪਣਾ ਬਾਰਾਂ ਵਜੇ ਭੋਗ ਪਊਗਾ, ਬਾਰਾਂ ਦੇ ਇੱਕ ਵਜੇ, ਬਾਰਾਂ ਤੋਂ ਇੱਕ ਵਜੇ ਭੋਗ ਪਊਗਾ।
ਹਾਂ, ਚੌਵੀ ਤਰੀਕ, ਬਾਰਾਂ ਇੱਕ।
ਜੋ ਭੋਗ ਦਾ ਖਰਚਾ ਹੋਊਗਾ ਕੋਈ ਪਰਿਵਾਰ ਤੇ ਉਹ ਨਹੀਂ ਹੈ, ਉਹ ਸਾਰੇ ਅਸੀਂ ਪਿੰਡ ਵਾਸੀ ਪੰਜ ਸੱਤ ਬੰਦੇ ਰਲ ਕੇ ਜਿੰਨਾ ਵੀ ਕਿਸੇ ਪਿੰਡ ਵਾਸੀ ਨੇ ਕੋਈ ਯੋਗਦਾਨ ਆਪਣਾ ਪਾਉਣਾ ਹੋਊਗਾ ਉਹ ਪਾ ਦੂਗਾ। ਕੋਈ ਵੀ ਬੰਦਾ ਰਸਤ ਦੇਣਾ, ਬਸਤ ਦੇਣਾ ਜਾਂ ਕੋਈ ਪੈਸਾ ਦੇਣਾ ਦੇ ਸਕਦਾ, ਪਰ ਅਸੀਂ ਜਿਹੜਾ ਸਾਰਾ ਭੋਗ ਦਾ ਖਰਚਾ ਉਹ ਪਰਿਵਾਰ ਨੂੰ ਇੱਕ ਵੀ ਜਿਹੜਾ ਹੈ ਪੈਸਾ ਨਹੀਂ ਦੇਣਾ ਪਊਗਾ। ਅਸੀਂ ਸਾਰਾ ਹੀ ਖਰਚਾ, ਚਾਹ ਪਾਣੀ, ਰੋਟੀ ਜੋ ਵੀ ਕਿਤੇ ਕਰਦਾ ਹੋਊਗਾ ਲੰਗਰ ਦਾ, ਉਹ ਪ੍ਰੋਗਰਾਮ ਅਸੀਂ ਆਪਣੇ ਵੱਲੋਂ ਪਿੰਡ ਵਾਸੀਆਂ ਵੱਲੋਂ ਕਰੂੰਗੇ। ਇਸ ਮਾਂ ਬਾਪਾਂ 'ਤੇ ਕੋਈ ਬੋਝ ਨਹੀਂ ਪਾਉਣਾ, ਤਾਂ ਕਿ ਅਸੀਂ ਪਹਿਲਾਂ ਹੀ ਇਹਨਾਂ ਦੀ ਜਿਹੜੀ ਹੈਲਪ ਪਿਛਲੇ ਸਮੇਂ ਤੋਂ ਕਰ ਰਹੇ ਹਾਂ, ਅੱਜ ਵੀ ਉਹੀ ਕਰਦੇ ਹਾਂ ਅਤੇ ਅੱਗੇ ਨੂੰ ਕਰਦੇ ਵੀ ਰਹਾਂਗੇ। ਇਹ ਪੂਰੀ ਜ਼ਿੰਦਗੀ ਦੀ, ਇਹ ਇਕੱਲੀ ਅੱਜ ਦੀ ਹੈਲਪ ਨਹੀਂ ਹੈ।